ਵਿਖੜਾ ਪੈਂਡਾ ਦਾਸਤਾਨ ਦਾ ਅਗਲਾ ਪੜਾਅ ਇਤਿਹਾਸਕ ਸ਼ਹਿਰ ਮਾਛੀਵਾੜਾ। ਸਵਰਨ ਸਿੰਘ ਜੀ, ਜਦੋਂ ਆਪਾਂ ਮਾਛੀਵਾੜੇ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਪਹਿਲੇ ਗੱਲ ਕਰ ਚੁੱਕੇ ਹਾਂ ਮਾਛੀਵਾੜੇ ਦਾ ਇਤਿਹਾਸ ਵੀ ਇਸ ਦਾ ਪਿਛੋਕੜ ਕੀ ਹੈ।
ਜੀ। ਹਾਂ।
ਤੇ ਗੁਰੂ ਸਾਹਿਬ ਇੱਥੇ ਚਰਨ ਕਮਲ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਇੱਥੇ ਆਉਂਦੇ ਆ ਤੇ ਇੱਕ ਜੰਡ ਦੇ ਥੱਲੇ ਵਿਸ਼ਰਾਮ ਕਰਦੇ ਆ ਤੇ ਸ਼ਬਦ ਵੀ ਉਚਾਰਦੇ ਆ।
ਹਾਂਜੀ।
ਤੁਸੀਂ ਉਸ ਸਮੇਂ ਦੇ ਇਤਿਹਾਸਕ ਪਿਛੋਕੜ ਨੂੰ ਕਿਵੇਂ ਦੇਖਦੇ ਆ, ਉਹਦੇ ਬਾਰੇ ਦੱਸੋ।
ਜਿਹੜਾ ਮਾਛੀਵਾੜੇ 'ਚ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਸਿੱਖ ਸੰਗਤਾਂ ਦੇ ਮਤਲਬ ਸ਼ਰਧਾ ਭਾਵਨਾ ਦਾ ਮਾਛੀਵਾੜੇ ਸ਼ਹਿਰ ਦਾ ਸਭ ਤੋਂ ਮੁੱਖ ਕੇਂਦਰ ਹੈ।
ਹਾਂਜੀ।
ਉੱਥੇ ਜ਼ਿਆਦਾ ਸੰਗਤ ਜੁੜਦੀ ਹੈ, ਆਉਂਦੀ ਹੈ।
ਹਾਂਜੀ।
ਉਸ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਦੇ ਹਦੂਦ ਦੇ ਅੰਦਰ ਆਪਣੇ ਚਾਰ ਥਾਵਾਂ ਜਾਂ ਚਾਰ ਗੱਲਾਂ ਸਾਡੀਆਂ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਮੰਗ ਕਰਦੀਆਂ।
ਹਾਂਜੀ।
ਪਹਿਲੀ ਗੱਲ ਤਾਂ ਇਹ ਹੈ ਵੀ ਆਹ ਜਿਹੜਾ ਤੁਸੀਂ ਜੰਡ ਸਾਹਿਬ ਤੁਹਾਨੂੰ ਅਸੀਂ ਦਿਖਾ ਰਹੇ ਹਾਂ,
ਹਾਂਜੀ।
ਇਹ ਉਹ ਜੰਡ ਸਾਹਿਬ ਹੈ ਔਰ ਇਹਨੂੰ ਜੰਡ ਸਾਹਿਬ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਸ ਦੇ ਹੇਠਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਸ਼ਰਾਮ ਕੀਤਾ।
ਹਾਂਜੀ।
ਤਾਂ ਇਹਦੇ ਨਾਲ ਨਾਂ ਸਾਹਿਬ ਜੁੜਿਆ ਜੰਡ ਸਾਹਿਬ। ਤੇ ਇਸੇ ਜੰਡ ਦੇ ਹੇਠਾਂ ਪਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸੋ ਪ੍ਰਸਿੱਧ ਸ਼ਬਦ,
ਹਾਂਜੀ।
ਜਿਹਨੂੰ ਕਿਹਾ ਜਾਂਦਾ ਜਾਂ ਜਿਹਦਾ ਸਿਰਲੇਖ ਹੈ ਖਿਆਲ ਪਾਤਸ਼ਾਹੀ ਦਸਵੀਂ। ਤੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਹਾਂਜੀ।
ਦੁੱਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦਾ ਰਹਿਣਾ।
ਹਾਂਜੀ।
ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ। ਜਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ ਰਹਿਣਾ।
ਹਾਂਜੀ।
ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਮਤਲਬ ਨਾ ਕੋਲ ਘੋੜਾ ਹੈ, ਨਾ ਜੋੜਾ ਹੈ, ਨਾ ਤਾਜ ਹੈ, ਨਾ ਤਖਤ ਹੈ, ਨਾ ਬਾਜ ਹੈ।
ਹਾਂਜੀ।
ਜਦੋਂ ਇੱਥੇ ਦਰਵੇਸ਼ ਬਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗਲਾਂ 'ਚ ਪਏ ਆ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਰਮੇਸ਼ਰ ਨੂੰ ਇਸ ਸ਼ਬਦ ਦੇ ਰਾਹੀਂ ਇਹ ਕਿਹਾ ਵੀ ਜੇ ਤੁਸੀਂ ਮੈਨੂੰ ਕੰਡਿਆਲੇ ਤਾਰਾਂ, ਕੰਡਿਆਲਿਆਂ ਦੇ ਉੱਤੇ, ਕੰਡਿਆਂ ਉੱਤੇ ਪੈਣ ਦੇ ਲਈ ਮੈਨੂੰ ਇਹ ਸਮਾਂ ਨਸੀਬ ਹੋਇਆ, ਤਾਂ ਮੈਨੂੰ ਇਹ ਵੀ ਚੰਗਾ ਹੈ ਵੀ ਜੇ ਅਕਾਲ ਪੁਰਖ ਤੂੰ ਮੇਰੇ ਨਾਲ ਹੈ, ਤੂੰ ਮੇਤੋਂ ਵਿਸਰਿਆ ਨਹੀਂ, ਤਾਂ ਮੈਨੂੰ ਇਹ ਦੁਖਾਂਤ ਤੇ ਦੁਖੜੇ ਵੀ ਕੁਝ ਵੀ ਨਹੀਂ ਲੱਗਦੇ।
ਹਾਂਜੀ। ਮਨਜ਼ੂਰ ਆ, ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਮੈਨੂੰ ਚੰਗੀਆਂ ਸੇਜਾਂ ਤੇ ਖੇੜਿਆਂ ਦੇ ਜਿਹੜੇ ਸੁੱਖ ਹੈ ਉਹ ਭੱਠ ਪੈਣ, ਭੱਠੇ 'ਚ ਪੈਣ, ਜੇ ਰੱਬ ਨਹੀਂ ਚੇਤੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਜੇ ਇਹਨਾਂ ਕੰਡਿਆਂ ਉੱਤੇ ਤੂੰ ਮੇਰੇ ਨਾਲ ਆ, ਵਾਹਿਗੁਰੂ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹ ਸ਼ਬਦ ਦੇ ਵਿੱਚ, ਤਾਂ ਮੈਨੂੰ ਇਹ ਕੰਡੇ ਵੀ ਇੱਕ ਸੋਹਣੀ ਸੇਜ ਲੱਗਦੇ ਆ।
ਹਾਂਜੀ। ਲੱਗਦੇ ਆ। ਠੀਕ ਹੈ ਜੀ।
ਤੇ ਇਸ ਤਰ੍ਹਾਂ ਇਹ ਸ਼ਬਦ ਇਸ ਜੰਡ ਦੇ ਹੇਠਾਂ ਉਚਾਰਿਆ ਗਿਆ ਤੇ ਵਿਖੜੇ ਪੈਂਡਿਆਂ ਦੇ ਇਸ ਦੁਖੜੇ ਸਮੇਂ 'ਚ ਮਹਾਰਾਜ ਨੇ ਪਰਮੇਸ਼ਰ ਨੂੰ ਉਲਾਂਭਾ ਨਹੀਂ ਦਿੱਤਾ।
ਠੀਕ ਹੈ ਜੀ।
ਮਹਾਰਾਜ ਕਹਿੰਦੇ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ।
ਠੀਕ ਹੈ ਜੀ।
ਵੀ ਮੈਂ ਤਾਂ ਤੇ ਮੇਰੇ ਸਿੱਖ ਤਾਂ ਤੈਨੂੰ ਦੁੱਖ 'ਚ ਵੀ ਧਿਆਉਣਗੇ, ਸੁੱਖ 'ਚ ਵੀ ਧਿਆਉਣਗੇ, ਉਲਾਂਭਾ ਕੋਈ ਨਹੀਂ, ਰੂਠਾ ਕੋਈ ਨਹੀਂ।
ਸੁੱਖ ਠੀਕ ਹੈ ਜੀ। ਠੀਕ ਹੈ ਜੀ। ਇੱਕ ਫਿਰ ਸਵਰਨ ਸਿੰਘ ਜੀ, ਜਦੋਂ ਇੱਥੇ ਜੰਡ ਸਾਹਿਬ ਦੀ ਗੱਲ ਕਰਦੇ ਆ, ਇੱਥੇ ਫਿਰ ਬਾਗ ਦੀ ਵੀ ਗੱਲ ਕਰਦੇ ਆ ਵੀ ਇੱਥੇ ਬਾਗ ਸੀਗਾ, ਉਹਦੇ ਬਾਰੇ ਵੀ ਦੱਸੋ ਸਾਨੂੰ ਵੀ ਕਿਸ ਤਰ੍ਹਾਂ।
ਹਾਂਜੀ। ਹਾਂ, ਬਾਗ ਦੇ ਵਿੱਚ ਕੁਝ ਸਮਾਂ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦਾ ਭੰਬਲ ਭੂਸਾ ਰਿਹਾ ਵੀ ਇਹ ਬਾਗ ਮਸੰਦ ਗੁਲਾਬੇ ਤੇ ਪੰਜਾਬੇ ਦਾ ਸੀ।
ਹਾਂਜੀ। ਹਾਂਜੀ।
ਪਰ ਹੁਣ ਇਤਿਹਾਸਕ ਤੱਤ ਇਹ ਸਾਹਮਣੇ ਆਉਣੇ ਹੈ ਵੀ ਇਹ ਪਠਾਨ ਨਬੀ ਖਾਂ ਤੇ ਗਨੀ ਖਾਂ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅਨੰਨ ਸੇਵਕ ਸਨ, ਇਹ ਬਾਗ ਉਹਨਾਂ ਦਾ ਸੀ, ਮੁਸਲਮਾਨ ਦਾ ਸੀ, ਉਹੀ ਇੱਥੇ ਆ ਕੇ ਮਿਲੇ ਸੀ।
ਗਨੀ ਖਾਂ ਦਾ। ਠੀਕ ਹੈ ਜੀ। ਠੀਕ ਹੈ ਜੀ। ਮੁਸਲਮਾਨ ਭਰਾ ਸੀਗੇ ਜਿਹੜੇ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ।
ਤੇ ਇਸ ਕਰਕੇ ਇਤਿਹਾਸ ਦਾ ਇਹ ਨਿਰਣਾ ਸਾਨੂੰ ਸਮਝ ਲੈਣਾ ਚਾਹੀਦਾ ਵੀ ਬਾਗ ਮੁਸਲਮਾਨ ਪਠਾਨ ਗਨੀ ਖਾਂ ਤੇ ਨਬੀ ਖਾਂ ਭਰਾਵਾਂ ਦਾ ਸੀ।
ਠੀਕ ਹੈ ਜੀ। ਇਹਦੇ ਨਾਲ ਇੱਕ ਖੂਹ ਦੀ ਵੀ ਗੱਲ ਜਦੋਂ ਆਪਾਂ ਕਰਦੇ ਹਾਂ, ਉਹਦੇ ਬਾਰੇ ਵੀ ਦੱਸੋ।
ਹਾਂਜੀ।
ਨਾਲ ਨਾਲ ਹੀ ਖੂਹ ਹੈ ਜਿਹੜਾ ਆਪਾਂ ਦੇਖ ਰਹੇ ਹਾਂ ਖੂਹ, ਇਹਦੇ ਬਾਰੇ ਵੀ ਤੁਸੀਂ ਚਾਨਣਾ ਪਾਓ ਜੀ, ਕਿਵੇਂ ਇਹਦਾ ਸੀਗਾ।
ਹਾਂਜੀ, ਜਦੋਂ ਆਪਣੇ ਜੰਡ ਸਾਹਿਬ ਦੀ ਗੱਲ ਹੁੰਦੀ ਹੈ ਇਹਦੀ, ਤਾਂ ਉਹਦੇ ਨਾਲ ਇਹ ਵੀ ਹੈ ਵੀ ਮਹਾਰਾਜ ਜੰਡ ਦੇ ਹੇਠਾਂ ਟਿੰਡ ਦਾ ਸਰ੍ਹਾਣਾ ਲਾ ਕੇ, ਟਿੰਡ ਵੀ ਆਪਾਂ ਕਹਿੰਦੇ ਵੀ ਕੱਚੀ, ਵੀ ਮਿੱਟੀ ਦੀ ਟਿੰਡ ਦਾ ਇੱਟ ਦਾ ਸਰ੍ਹਾਣਾ ਲਾ ਕੇ ਸਤਿਗੁਰੂ ਉੱਥੇ ਸੁੱਤੇ ਸਨ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਅੰਮ੍ਰਿਤ ਵੇਲੇ ਨੂੰ ਉੱਥੇ ਪੰਜ ਸਿੰਘ ਚਮਕੌਰ ਸਾਹਿਬ ਤੋਂ ਜਿਹੜੇ ਨਿਕਲੇ ਸੀ, ਆਪਾਂ ਉਹਨਾਂ ਦੇ ਨਾਂ ਦੁਬਾਰਾ ਦੱਸ ਦਈਏ ਸੰਗਤ ਨੂੰ।
ਹਾਂਜੀ। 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 ਹਾਂਜੀ।
ਉਹਨਾਂ ਦੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਦਇਆ ਸਿੰਘ ਪ੍ਰੋਹਤ, ਹਾਂ, ਤੇ ਭਾਈ ਰਾਮ ਸਿੰਘ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਪੰਜ ਸਿੰਘ ਅਨੰਦਪੁਰ ਸਾਹਿਬ ਤੋਂ ਤੁਰੇ ਸੀ, ਚਮਕੌਰ ਦੀ ਗੜ੍ਹੀ ਚੋਂ ਅੱਗੇ ਮਹਾਰਾਜ ਨਾਲ ਨਿਕਲੇ ਸੀ, ਪਰ ਜੰਗਲਾਂ ਦੇ ਵਿੱਚ ਵਿਛੋੜਾ ਪੈ ਗਿਆ ਤੇ ਫਿਰ ਇਹ ਆ ਕੇ ਇੱਥੇ ਇਸ ਜੰਡ ਦੇ ਹੇਠਾਂ ਮਹਾਰਾਜ ਨੂੰ ਮਿਲੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਮਿਲੇ। ਠੀਕ ਹੈ ਜੀ।
ਪੈਰਾਂ 'ਚੋਂ ਲਹੂ ਸਿੰਮਦਾ ਵੇਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਘਬਰਾ ਗਏ।
ਹਾਂਜੀ।
ਦੂਜੇ ਸਿੰਘਾਂ ਨੇ ਭਾਈ ਦਇਆ ਸਿੰਘ ਨੂੰ ਕਿਹਾ ਵੀ ਤੁਸੀਂ ਮਹਾਰਾਜ ਨੂੰ ਠਾਲੋ। ਫਿਰ ਦਇਆ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੂਹੇ।
ਹਾਂਜੀ।
ਜਦੋਂ ਚਰਨ ਛੂਹੇ, ਸਤਿਗੁਰੂ ਮਹਾਰਾਜ ਬੜੀ ਸਤਰਕਤਾ ਦੇ ਨਾਲ ਸਾਵਧਾਨ ਹੋ ਕੇ ਕਿਰਪਾਨ ਨੂੰ ਸੰਭਾਲਦੇ ਹੋਏ ਉੱਠੇ ਵੀ ਕਿਤੇ ਬੈਰੀ ਤਾਂ ਨਹੀਂ ਆ ਗਿਆ।
ਹਾਂਜੀ।
ਤੇ ਜਦੋਂ ਸਿੰਘਾਂ ਨੂੰ ਵੇਖਿਆ ਤੇ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਸਹਿਜ ਵਿੱਚ ਹੋ ਗਏ। ਮਹਾਰਾਜ ਕਹਿੰਦੇ ਵੀ ਭਾਈ ਅਸੀਂ ਇਸ਼ਨਾਨ ਕਰਨਾ, ਅੰਮ੍ਰਿਤ ਵੇਲਾ ਹੋ ਗਿਆ।
ਹਾਂਜੀ।
ਤੇ ਜਦੋਂ ਖੂਨ ਸਿੰਮ ਰਿਹਾ ਸੀ ਨਾ,
ਹਾਂਜੀ।
ਤੇ ਉਦੋਂ ਫਿਰ ਭਾਈ ਮਾਨ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ।
ਹਾਂਜੀ।
ਉਹ ਕਹਿੰਦੇ ਵੀ ਪਾਤਸ਼ਾਹ, ਹਾਂ ਵੀ ਮੇਰੀ ਇੱਕ ਬੇਨਤੀ ਹੈ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮਾਨ ਸਿੰਘ ਦੱਸ ਕੀ ਕਹਿਣਾ ਚਾਹੁੰਦਾ ਤੂੰ?
ਹਾਂਜੀ।
ਉਹ ਕਹਿੰਦਾ, ਮਹਾਰਾਜ ਮੈਂ ਚਾਹੁੰਦਾ ਵੀ ਤੁਹਾਡੇ ਪੈਰਾਂ ਦੇ ਵਿੱਚ ਕੰਡੇ ਵੱਜ ਕੇ ਜ਼ਖਮ ਹੋਏ ਵੇ ਹੈ ਤੇ ਤੁਹਾਨੂੰ ਤੁਰਨਾ ਬੜਾ ਔਖਾ ਹੈ।
ਹਾਂਜੀ।
ਤੁਸੀਂ ਮੇਰੀ ਪਿੱਠ ਦੇ ਉੱਤੇ ਕੰਧੇੜਿਆਂ ਤੇ ਚੜ੍ਹ ਕੇ ਖੂਹ ਤੱਕ ਜਾਓ।
ਠੀਕ ਹੈ ਜੀ।
ਐਡੇ ਸਰਧਾਵਾਨ ਸਨ।
ਹਾਂਜੀ।
ਹਾਂ, ਮੈਂ ਹੁਣ ਇਤਿਹਾਸ ਅੱਗੇ ਤੁਰਾਂ ਜਾਂ ਇਹਦੇ ਨਾਲ ਮਿਲਦੀ ਇੱਕ ਗੱਲ ਵੀ ਕਰ ਦਵਾਂ ਅੱਜ ਦੀ?
ਹਾਂਜੀ ਹਾਂਜੀ, ਕਰੋ ਜੀ ਕਰੋ।
ਅੱਜ ਜਦੋਂ ਸਾਡੇ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਆਉਂਦਾ ਹੈ, ਤਾਂ ਆਪਾਂ ਦੇਖਦੇ ਹਾਂ ਵੀ ਕੌਣ ਹੁਣ ਮਹਾਰਾਜ ਦੀ ਸਰੂਪ ਨੂੰ ਸਿਰ ਤੇ ਲਊਗਾ, ਕੌਣ ਨਾਲ ਜਾਊਗਾ, ਮਤਲਬ ਅਸੀਂ ਇੱਕ ਬੋਝ ਜਿਹਾ ਸਮਝਦੇ ਹਾਂ।
ਹਾਂਜੀ। ਸਾਰੀ ਚੱਕ, ਹਾਂਜੀ, ਬਿਲਕੁਲ ਜੀ, ਬਿਲਕੁਲ। ਨਾਲ ਜਾ ਜੂਗਾ, ਹਾਂਜੀ। ਹਾਂਜੀ, ਪੰਜ ਸਿੰਘੇ ਨਹੀਂ ਮਿਲਦੇ ਸਾਨੂੰ।
ਹਾਂਜੀ।
ਹਾਂਜੀ।
ਤੇ ਉੱਥੇ ਤੁਸੀਂ ਸਿੰਘਾਂ ਦੀ ਸ਼ਰਧਾ ਦੇਖੋ, ਉਹ ਕਹਿੰਦੇ ਮਹਾਰਾਜ ਸਾਡੇ ਕੰਧੇੜੇ ਤੇ ਚੜੋ।
ਕੰਧੇੜੇ ਤੇ ਚੜੋ।
ਮਾਨ ਸਿੰਘ ਕਹਿੰਦਾ, ਮਾਨ ਸਿੰਘ ਕਹਿੰਦੇ ਸਰੀਰ ਤੋਂ ਬੜਾ ਤਾਕਤਵਰ ਸੀ।
ਹਾਂਜੀ। ਠੀਕ ਹੈ ਜੀ।
ਸੂਰਜ ਪ੍ਰਕਾਸ਼ ਦੇ ਵਿੱਚ ਲਿਖਿਆ ਇਹ।
ਹਾਂਜੀ।
ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਨ ਸਿੰਘ ਦੇ ਕੰਧੇੜਿਆਂ ਤੇ ਚੜ੍ਹੇ।
ਠੀਕ ਹੈ ਜੀ।
ਤੇ ਆਪਾਂ 75 ਕੁ ਮੀਟਰ ਕਹਿ ਲਓ, ਗਜ ਕਹਿ ਲਓ, ਤੇ ਐਡੀ ਦੂਰੀ ਤੇ ਹੀ ਖੂਹ ਹੈ।
ਹਾਂਜੀ ਹਾਂਜੀ। ਹਾਂਜੀ, ਖੂਹ ਹੈ ਜੀ।
ਫਿਰ ਉਹ ਆਪਣੀ ਪਿੱਠ ਦੇ ਉੱਤੇ ਮਹਾਰਾਜ ਨੂੰ ਲੈ ਗਏ ਤੇ ਪਿੱਠ ਦੇ ਉੱਤੇ ਲਿਜਾ ਕੇ ਖੂਹ ਦੇ ਉੱਤੇ ਇਸ਼ਨਾਨ ਕਰਾਏ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ਼ਨਾਨ ਕਰਨ ਤੇ ਬਾਅਦ ਸਿੰਘਾਂ ਨੇ ਵੀ ਅੰਮ੍ਰਿਤ ਵੇਲੇ ਦੇ ਇਸ਼ਨਾਨ ਕੀਤੇ।
ਠੀਕ ਹੈ ਜੀ।
ਇਸ ਸਮੇਂ ਦੇ ਵਿੱਚ ਫਿਰ ਗਨੀ ਖਾਂ ਤੇ ਨਬੀ ਖਾਂ ਆ ਗਏ ਜੀ।
ਠੀਕ। ਜਦੋਂ ਅਸੀਂ ਇਸ ਗੁਰਦੁਆਰਾ ਸਾਹਿਬ ਦੀ ਗੱਲ ਕਰਦੇ ਹਾਂ, ਗੁਰਦੁਆਰਾ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਦੀ, ਤਾਂ ਇਹਦਾ ਕਿਆ ਪਿਛੋਕੜ ਹੈ?
ਜੀ।
ਕਿਵੇਂ ਆਪਾਂ ਦੇਖ ਰਹੇ ਹਾਂ ਵੀ ਇੱਥੇ ਗੁਰੂ ਸਾਹਿਬ ਆਏ, ਪਰ ਇਹਦਾ ਨਾਮ ਕਿਵੇਂ ਪਿਆ?
ਜੀ। ਦੇਖੋ, ਨਾਂ ਦੇ ਪਿੱਛੇ ਇਤਿਹਾਸ ਹੈ।
ਹਾਂਜੀ।
ਚਰਨ ਤੋਂ ਭਾਵ ਸਾਡੇ ਪੈਰ, ਕਮਲ, ਕਮਲ ਇੱਕ ਉਹ ਪਵਿੱਤਰ ਫੁੱਲ ਹੈ ਜਿਹੜਾ ਗੰਦਗੀ ਦੇ ਵਿੱਚ ਹੁੰਦਾ ਹੋਇਆ ਵੀ ਗੰਦਗੀ ਤੋਂ ਉੱਪਰ ਉੱਠਦਾ ਹੈ।
ਹਾਂਜੀ। ਹੂੰ। ਹਾਂਜੀ। ਹੋਇਆ ਵੀ ਸਾਫ ਹੁੰਦਾ। ਠੀਕ ਹੈ ਜੀ।
ਕਮਲ ਤੋਂ ਭਾਵ ਪਵਿੱਤਰ, ਉਹ ਥਾਂ ਜਿੱਥੇ ਪਵਿੱਤਰ ਚਰਨ ਪਏ।
ਹਾਂਜੀ। ਠੀਕ ਹੈ ਜੀ।
ਕਿਸ ਦੇ ਪਵਿੱਤਰ ਚਰਨ ਪਏ?
ਹਾਂ, ਗੁਰੂ ਸਾਹਿਬ ਜੀ ਦੇ।
ਉਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਸ ਥਾਂ ਦੇ ਉੱਤੇ ਪਵਿੱਤਰ ਚਰਨ ਪਏ, ਉਸ ਗੁਰਦੁਆਰਾ ਸਾਹਿਬ ਉਸ ਥਾਂ ਦੇ ਉੱਤੇ ਜਿਹੜਾ ਬਣਿਆ, ਉਹਦਾ ਨਾਂ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਹੈ, ਜਿਹਦੇ ਆਪਾਂ ਹੁਣ ਤੁਸੀਂ ਆਪਾਂ ਦਰਸ਼ਨ ਕਰਾ ਰਹੇ ਹਾਂ ਸੰਗਤ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਮਾਛੀਵਾੜਾ ਹੈ। ਠੀਕ ਹੈ ਜੀ। ਹਾਂ, ਠੀਕ ਹੈ ਜੀ।
ਹਾਂ, ਦੇਖੋ ਆਪਾਂ ਚਾਰ ਚਫੇਰੇ ਤੋਂ ਅੱਜ ਦੀ ਜਿਹੜੀ ਦਿੱਖ ਹੈ।
ਹਾਂਜੀ, ਇਹਦੇ ਕੰਪਲੈਕਸ ਦੇ ਵਿੱਚ ਖੂਹ ਹੈ, ਇਹਦੇ ਕੰਪਲੈਕਸ ਦੇ ਵਿੱਚ ਇਹ ਜੰਡ ਸਾਹਿਬ ਹੈ।
ਹਾਂਜੀ। ਹਾਂਜੀ।
ਠੀਕ ਹੈ, ਇਹਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਇੱਥੇ ਹੀ ਬਾਗ ਹੁੰਦਾ ਸੀ।
ਹਾਂਜੀ, ਤੁਸੀਂ ਆਪਣਾ ਰਸੂਲਪੁਰੀ ਜੀ, ਜਦ ਆਪਾਂ 88 ਸਾਲ ਦੇ ਬਜ਼ੁਰਗ ਪ੍ਰੇਮ ਸਿੰਘ ਨੂੰ ਮਿਲ ਕੇ ਆਏ, ਉਹਨਾਂ ਨੇ ਇੱਕ ਆਪਾਂ ਨੂੰ ਤਲਾਅ ਬਾਰੇ ਵੀ ਗੱਲ ਦੱਸੀ ਸੀ।
ਹਾਂਜੀ, ਤਲਾਅ ਬਾਰੇ, ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਹੁਣ ਤਲਾਅ ਜਿਹੜਾ ਦੇਖ ਰਹੇ ਹਾਂ, ਉਹ ਬਜ਼ੁਰਗ ਨੇ ਦੱਸੀ ਵੀ ਇਹ ਜਿਹੜੀ ਧਰਤੀ ਸੀ, ਇਹ ਸਾਲਗ੍ਰਾਮ ਬ੍ਰਾਹਮਣ ਦੀ ਸੀ।
ਹਾਂਜੀ।
ਉਹਨਾਂ ਤੋਂ ਇਹ ਜ਼ਮੀਨ ਉਹਨਾਂ ਨੇ ਫਿਰ ਇਹ ਦਿੱਤੀ, ਇੱਥੇ ਫਿਰ ਤਲਾਅ ਬਣਾਇਆ।
ਹਾਂਜੀ, ਠੀਕ ਹੈ ਜੀ।
ਸਾਲਗ੍ਰਾਮ ਬ੍ਰਾਹਮਣ ਨੇ ਇਹ ਜ਼ਮੀਨ ਖੂਹ ਦੇ ਨਾਲ ਹੈ ਇਹ ਤਲਾਅ ਹੈ, ਉਸ ਦੇ ਉੱਤੇ ਇਹ ਤਲਾਅ ਬਣਿਆ ਹੋਇਆ ਹੈ।
ਹਾਂ, ਖੂਹ ਦੇ ਨਾਲ ਹੀ ਹੈ।
ਇਸ ਤਰ੍ਹਾਂ ਮਤਲਬ ਗੁਰਦੁਆਰਾ ਚਰਨ ਕਮਲ ਸਾਹਿਬ ਹੈ ਜਿਹੜਾ, ਇਹਦੇ ਨਾਲ ਜਿਹੜੀਆਂ ਇਹਦੇ ਆਪਣੇ ਨਾਮ ਬਾਰੇ ਦੱਸਿਆ।
ਹਾਂਜੀ।
ਜੰਡ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਿੱਤਰ ਪਿਆਰੇ ਨੂੰ ਸ਼ਬਦ ਉਚਾਰਿਆ।
ਠੀਕ ਹੈ ਜੀ।
ਉਹ ਖੂਹ ਜਿਸ ਥਾਂ ਦੇ ਉੱਤੇ ਇਸ਼ਨਾਨ ਕੀਤੇ, ਤੇ ਇਹ ਤਲਾਅ ਜਿਹੜਾ ਬ੍ਰਾਹਮਣ ਸਾਲਗ੍ਰਾਮ ਦੀ ਧਰਤੀ ਦੇ ਉੱਤੇ ਹੈ।
ਠੀਕ ਹੈ ਜੀ।
ਇਹ ਆਪਾਂ ਨੇ ਜਾਣਕਾਰੀ ਦਿੱਤੀ। ਇਸ ਦੇ ਨਾਲ ਆ ਜਿਹੜਾ ਮਾਛੀਵਾੜੇ ਦੇ ਜਿਹੜੇ ਹੋਰ ਸਥਾਨ ਨੇ, ਉਹ ਆਪਾਂ ਅਗਲੀ ਕਿਸ਼ਤ ਦੇ ਵਿੱਚ ਉਹਨਾਂ ਬਾਰੇ ਜਾਣਾਂਗੇ।
ਹਾਂਜੀ, ਠੀਕ।